ਨਵੀਆਂ ਸਮੱਸਿਆਵਾਂ ਦਿੱਤੀਆਂ ਨੇ ਇਹਨਾਂ ਨੇ ਲੁਧਿਆਣੇ ਨੂੰ, ਨਵੀਆਂ ਪ੍ਰੋਬਲਮਾਂ ਕ੍ਰੀਏਟ ਕੀਤੀਆਂ ਨੇ ਇਹਨਾਂ ਲੁਧਿਆਣੇ ਲਈ, ਕੋਈ ਇਹਨਾਂ ਨੇ ਸਵਾਰਿਆ ਨਹੀਂ। ਆਉਣ ਵਾਲੇ ਦਿਨਾਂ 'ਚ ਸਾਰੀ ਇਕੱਲੀ ਇਕੱਲੀ ਗੱਲ ਦੀ ਵਿਆਖਿਆ ਕੀਤੀ। ਦੇਖੋ, ਮੈਨੂੰ ਲੁਧਿਆਣੇ ਦੇ ਚੱਪੇ ਚੱਪੇ ਬਾਰੇ ਪਤਾ, ਮੈਂ ਇੱਥੇ ਤਾਂ ਜੰਮਪਲ ਹਾਂ, ਮੈਂ ਬਾਹਰੋਂ ਨਹੀਂ ਆਇਆ ਬਿੱਟੂ ਵਾਂਗੂ। ਬਿੱਟੂ ਜੀ ਤਾਂ ਬਾਹਰੋਂ ਆਏ ਨੇ ਨਾ, ਪਹਿਲਾਂ ਤਿਵਾੜੀ ਸਾਹਿਬ ਬਾਹਰੋਂ ਆਏ ਸੀ, ਵੋਟ ਲੈ ਕੇ ਚਲੇ ਗਏ, ਕੋਈ ਹੱਲ ਨਹੀਂ ਹੋਇਆ। ਬਿੱਟੂ ਜੀ ਵੀ 10 ਸਾਲ ਤੋਂ, ਬਿੱਟੂ ਜੀ ਅੱਜ ਵੀ ਪੂਰੇ ਲੁਧਿਆਣੇ ਬਾਰੇ ਨਹੀਂ ਜਾਣਦੇ। ਗੱਲ ਤਾਂ ਤੁਸੀਂ 2 ਸਾਲ ਦਾ ਰਿਕਾਰਡ ਦੱਸੋ ਆਪਦਾ, ਤੁਸੀਂ 2 ਸਾਲ 'ਚ ਕੀਤਾ ਕੀ? ਬਿਨਾਂ ਠੱਗੀਆਂ ਤੋਂ, ਬਿਨਾਂ ਝੂਠ ਤੋਂ, ਬਿਨਾਂ ਲੋਕਾਂ ਦੇ ਨਾਲ ਬੇਭਰੋਸਗੀ ਪ੍ਰਗਟ ਕਰਨ ਤੋਂ ਕੀ ਕੀਤਾ? ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਜਿਹੜੇ ਰੁੱਸ ਕੇ ਗਏ ਨੇ ਜਾਂ ਕਿਸੇ ਕਾਰਨ ਕਰਕੇ ਪਾਰਟੀ ਛੱਡ ਕੇ ਗਏ ਨੇ, ਵੀ ਵਾਪਸ ਆਓ, ਆਪਾਂ ਪੰਜਾਬ ਦੀ ਮਾਂ ਪਾਰਟੀ Akali Dal ਦੇ ਵਿੱਚ ਪੰਜਾਬ ਦੀਆਂ ਸਮੱਸਿਆਵਾਂ ਹੱਲ ਕਰੀਏ ਰਲ ਕੇ, ਪੰਜਾਬ ਨੂੰ ਅੱਗੇ ਵਧਾਈਏ ਰਲ ਕੇ, ਪੰਜਾਬ 'ਚ ਸ਼ਾਂਤੀ ਲੈ ਕੇ ਆਈਏ।
ਲੁਧਿਆਣਾ ਤੋਂ ਸ਼੍ਰੋਮਣੀ Akali Dal ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਤਾਂ Ranjit Singh Dhillon ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਦਫ਼ਤਰ ਦੇ ਵਿੱਚ ਸਵਾਗਤ ਵੀ ਹੋ ਰਿਹਾ ਤੇ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਔਰ ਉਮੀਦਵਾਰ ਐਲਾਨਿਆ ਲੁਧਿਆਣਾ ਤੋਂ?
ਮੈਂ ਧੰਨਵਾਦ ਕਰਦਾ ਜੀ ਪਾਰਟੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਵਰਗੇ ਸਧਾਰਨ ਵਿਅਕਤੀ ਤੇ ਭਰੋਸਾ ਪ੍ਰਗਟ ਕੀਤਾ ਔਰ ਮੈਨੂੰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤਣ ਲਈ ਭੇਜਿਆ। ਔਰ ਮੈਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰੂੰਗਾ ਜਿੱਥੇ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤਾਂ, ਉੱਥੇ ਪਾਰਟੀ ਹਾਈ ਕਮਾਂਡ ਦੇ ਭਰੋਸੇ ਤੇ ਖਰਾ ਉਤਰਾਂ।
ਢਿੱਲੋਂ ਸਾਹਿਬ, ਕਿਹੜੇ ਕਿਹੜੇ ਮੁੱਦੇ ਰਹਿਣਗੇ? ਕਿਉਂਕਿ ਆਮ ਤੌਰ ਤੇ ਤੁਸੀਂ ਪਹਿਲਾਂ ਵੀ ਸਾਬਕਾ ਵਿਧਾਇਕ ਹੋ ਹੁਣ, ਤੇ ਕਿਹੜੇ ਕਿਹੜੇ ਮੁੱਦੇ ਰਹਿਣਗੇ, ਕਿਉਂਕਿ ਕਾਫੀ ਜਨਤਕ ਮੁੱਦੇ ਤੁਸੀਂ ਜਾਣਦੇ ਹੋ?
ਦੇਖੋ, ਮੈਨੂੰ ਲੁਧਿਆਣੇ ਦੇ ਚੱਪੇ ਚੱਪੇ ਬਾਰੇ ਪਤਾ, ਮੈਂ ਇੱਥੇ ਤਾਂ ਜੰਮਪਲ ਹਾਂ, ਮੈਂ ਬਾਹਰੋਂ ਨਹੀਂ ਆਇਆ ਬਿੱਟੂ ਵਾਂਗੂ। ਬਿੱਟੂ ਜੀ ਤਾਂ ਬਾਹਰੋਂ ਆਏ ਨੇ ਨਾ, ਪਹਿਲਾਂ ਤਿਵਾੜੀ ਸਾਹਿਬ ਬਾਹਰੋਂ ਆਏ ਸੀ, ਵੋਟ ਲੈ ਕੇ ਚਲੇ ਗਏ, ਕੋਈ ਹੱਲ ਨਹੀਂ ਹੋਇਆ। ਬਿੱਟੂ ਜੀ ਵੀ 10 ਸਾਲ ਤੋਂ, ਬਿੱਟੂ ਜੀ ਅੱਜ ਵੀ ਪੂਰੇ ਲੁਧਿਆਣੇ ਬਾਰੇ ਨਹੀਂ ਜਾਣਦੇ। ਮਸਲੇ ਦਾ ਕੀ ਹੱਲ ਕਰਨੇ ਆ? ਜਿੰਨਾ ਚਿਰ ਬੰਦਾ ਜਾਣਦਾ ਨਾ ਹੋਵੇ, ਓਨਾ ਚਿਰ ਮਸਲੇ ਨਹੀਂ ਹੱਲ ਕਰ ਸਕਦਾ। ਡਾਕਟਰ ਇਲਾਜ ਕਰ ਸਕਦਾ ਜਿਹੜਾ ਡਾਕਟਰ ਰੋਗ ਨੂੰ ਪਹਿਲਾਂ ਪਹਿਚਾਣੂਗਾ।
ਲਗਾਤਾਰ
ਬਿੱਟੂ ਜੀ ਨੂੰ ਤਾਂ ਰੋਗ ਦਾ ਨਹੀਂ ਪਤਾ ਲੁਧਿਆਣੇ ਦੇ ਕੀ ਰੋਗ ਨੇ।
ਪਰ ਉਹ ਲਗਾਤਾਰ ਜ਼ਿਕਰ ਕਰਦੇ ਨੇ, ਸਮਾਰਟ ਸਿਟੀ ਦਾ ਜ਼ਿਕਰ ਕੀਤਾ ਉਹਨਾਂ ਨੇ, ਸਕੂਲਾਂ ਦਾ ਜ਼ਿਕਰ ਕੀਤਾ, ਉਹ ਕਹਿੰਦੇ ਕਿ ਕਾਫੀ ਪ੍ਰੋਜੈਕਟ ਉਹਨਾਂ ਨੇ ਲਿਆਂਦੇ ਨੇ, ਬੁੱਢੇ ਨਾਲੇ ਦਾ ਉਹਨਾਂ ਨੇ ਜ਼ਿਕਰ ਕੀਤਾ।
ਇਹ ਸਮਾਰਟ ਸਿਟੀ ਦੇ ਪ੍ਰੋਜੈਕਟ ਨੇ। ਸਮਾਰਟ ਸਿਟੀ ਸ਼੍ਰੋਮਣੀ Akali Dal ਦੀ ਸਰਕਾਰ ਸਮੇਂ ਬਣਿਆ ਸੀ, ਇਹ ਇਹਨਾਂ ਦਾ ਦੇਣ ਨਹੀਂ ਗਾ। ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਇਹਨਾਂ ਦੀ ਸਰਕਾਰ ਸੀ ਸਟੇਟ ਦੇ ਵਿੱਚ, ਇਹ ਮੈਂਬਰ ਪਾਰਲੀਮੈਂਟ ਸਨ, ਇਹਨਾਂ ਦਾ ਇੱਕ ਮਿਨਿਸਟਰ ਵੀ ਸੀ, ਇਹਨਾਂ ਦੇ ਸਾਰੇ ਵਿਧਾਇਕ ਸਨ। ਇਹ ਦੱਸਣ ਵੀ ਲੁਧਿਆਣੇ ਦੀ ਕੀ ਕਾਇਆ ਕਲਪ ਕੀਤੀ ਇਹਨਾਂ ਨੇ, ਕੀ ਸਵਾਰਿਆ। ਨਵੀਆਂ ਸਮੱਸਿਆਵਾਂ ਦਿੱਤੀਆਂ ਨੇ ਇਹਨਾਂ ਨੇ ਲੁਧਿਆਣੇ ਨੂੰ, ਨਵੀਆਂ ਪ੍ਰੋਬਲਮਾਂ ਕ੍ਰੀਏਟ ਕੀਤੀਆਂ ਨੇ ਇਹਨਾਂ ਲੁਧਿਆਣੇ ਲਈ, ਕੋਈ ਇਹਨਾਂ ਨੇ ਸਵਾਰਿਆ ਨਹੀਂ। ਆਉਣ ਵਾਲੇ ਦਿਨਾਂ 'ਚ ਸਾਰੀ ਇਕੱਲੀ ਇਕੱਲੀ ਗੱਲ ਦੀ ਵਿਆਖਿਆ ਕੀਤੀ ਜਾਊਗੀ।
ਤੁਹਾਡੇ ਵੱਲੋਂ ਕਿਹੜੇ ਕਿਹੜੇ ਮੁੱਦੇ ਰਹਿਣਗੇ? ਕਿਤੇ ਆਮ ਆਦਮੀ ਪਾਰਟੀ ਨੇ ਵੀ ਜਿਹੜਾ 13-0 ਦਾ ਨਾਅਰਾ ਦਿੱਤਾ, ਤਾਂ ਉਹ ਕਹਿੰਦੇ ਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਬਾਕੀ ਪਾਰਟੀਆਂ ਦਾ ਆਧਾਰ ਨਹੀਂ ਆ, ਅਸੀਂ ਪਿੰਡਾਂ ਦੇ ਵਿੱਚ ਵੀ ਵਧੀਆ ਆਪ ਹੈਗੇ ਆ।
ਦੇਖੋ, ਮੂੰਹੋਂ 13-0 ਕਹਿ ਦੇਣਾ ਜਾਂ ਕੁਛ ਵੀ ਕਹਿ ਦੇਣਾ ਕੋਈ ਵੱਡੀ ਗੱਲ ਨਹੀਂ। ਕਹਿ ਸਕਦੇ ਹਾਂ ਆਪਾਂ ਵੀ, ਮੈਂ ਜੋ ਮਰਜ਼ੀ ਕਹਿ ਦਈਏ, ਅਸੀਂ ਕਹਿ ਦਾਂਗੇ 542, ਇਹ ਥੋੜ੍ਹਾ ਹੋ ਜਾਣਾ।
ਗੱਲ ਤਾਂ ਤੁਸੀਂ 2 ਸਾਲ ਦਾ ਰਿਕਾਰਡ ਦੱਸੋ ਆਪਦਾ, ਤੁਸੀਂ 2 ਸਾਲ 'ਚ ਕੀਤਾ ਕੀ ਆ? ਬਿਨਾਂ ਠੱਗੀਆਂ ਤੋਂ, ਬਿਨਾਂ ਝੂਠ ਤੋਂ, ਬਿਨਾਂ ਲੋਕਾਂ ਦੇ ਨਾਲ ਬੇਭਰੋਸਗੀ ਪ੍ਰਗਟ ਕਰਨ ਤੋਂ ਕੀ ਕੀਤਾ? ਇਹਨਾਂ ਨੇ ਕੁਛ ਨਹੀਂ ਕੀਤਾ, ਨਾ ਇਹਨਾਂ ਤੇ ਕੋਈ ਭਰੋਸਾ ਲੋਕਾਂ ਨੂੰ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਕੁਛ ਨਹੀਂ ਮਿਲਣਾ, ਇਸ ਕਰਕੇ ਇਹ ਝੂਠ ਬੋਲ ਰਹੇ ਨੇ। 13-0 ਕਹੀ ਜਾਣ, ਚਾਹੇ 400 ਪਾਰ ਕਹੀ ਜਾਣ, ਕੁਛ ਨਹੀਂ ਮਿਲਣਾ।
ਕਿਹੜੇ ਕਿਹੜੇ ਅਹਿਮ ਮੁੱਦੇ ਰਹਿਣਗੇ, ਕੁਝ ਦੱਸੋਗੇ? ਕਿਉਂਕਿ ਖਾਸ ਤੌਰ ਤੇ ਤੁਸੀਂ ਵਿਚਰਦੇ ਵੀ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਇੰਡਸਟਰੀ ਏਰੀਆ ਤੁਹਾਡਾ, ਕਿਹੜੇ ਕਿਹੜੇ ਖਾਸ ਮੁੱਦੇ ਨੇ?
ਦੇਖੋ, ਮੈਨੂੰ ਲੁਧਿਆਣੇ ਦੇ ਚੱਪੇ ਚੱਪੇ ਬਾਰੇ ਪਤਾ, ਮੈਂ ਪਹਿਲਾਂ ਵੀ ਕਿਹਾ, ਪਰ ਹਾਲੇ ਮੁੱਦਿਆਂ ਦੀ ਗੱਲ ਨਹੀਂ ਕਰਨੀ, ਕਿਉਂਕਿ ਅੱਜ ਤੱਕ ਜਿਹੜੀ 1.5 ਮਹੀਨੇ ਤੋਂ ਇਲੈਕਸ਼ਨ ਲੜੀ ਜਾ ਰਹੀ ਹੈ, ਬਿਨਾਂ ਮੁੱਦਿਆਂ ਤੋਂ ਲੜੀ ਜਾ ਰਹੀ ਹੈ। ਮੁੱਦਾ ਇਹਨਾਂ ਕੋਲ ਕੋਈ ਨਹੀਂ ਸੀ, ਬਿਨਾਂ ਮੁੱਦਿਆਂ ਤੇ ਭਜਾਈ ਫਿਰਦੇ ਨੇ ਗੱਡੀਆਂ। ਤੇ ਜੇ ਮੈਂ ਅੱਜ ਮੁੱਦੇ ਦੱਸਤੇ, ਇਹਨਾਂ ਨੂੰ ਪਤਾ ਲੱਗ ਜਾਣਾ, ਫਿਰ ਤਾਂ ਇਹ ਵੀ ਮੁੱਦੇ ਦੀ ਗੱਲ ਕਰਨ ਲੱਗ ਜਾਣਗੇ। ਸੋ ਇਸ ਕਰਕੇ ਜਿਹਨੇ 10 ਸਾਲ ਮੁੱਦੇ ਨਹੀਂ ਛੇੜੇ, ਜਿਹਨੇ 10 ਸਾਲ ਕੋਈ ਮੁੱਦਾ ਹੱਲ ਨਹੀਂ ਕੀਤਾ, ਉਹਦੇ ਤੇ ਤੁਸੀਂ ਕੀ ਭਰੋਸਾ ਕਰ ਸਕਦੇ ਹੋ ਵੀ ਕੋਈ ਮੁੱਦਾ ਹੱਲ ਕਰ ਦੂਗਾ? ਨਹੀਂ, ਬਿਲਕੁਲ ਵੀ ਨਹੀਂ।
ਵਰਕਰਾਂ ਦੀ ਕਈਆਂ ਦੀ ਨਾਰਾਜ਼ਗੀ ਸੀਗੀ ਜਾਂ ਕਈ ਪਾਰਟੀ ਨੂੰ ਛੱਡ ਕੇ ਚਲੇ ਗਏ, ਕੀ ਲੱਗਦਾ ਉਹਨਾਂ ਨੂੰ ਮਨਾਉਣ ਦੀ ਕਵਾਇਦ ਜਿਹੜੀ ਹੈ, ਚਾਹੇ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਤੁਹਾਡੇ ਵੱਲੋਂ ਵੀ ਕੀਤੀ ਜਾਵੇਗੀ?
ਬਿਲਕੁਲ ਕੀਤੀ ਜਾਊਗੀ, ਸਾਰਿਆਂ ਨੂੰ ਬੇਨਤੀ ਕੀਤੀ ਜਾਊਗੀ। ਤੁਹਾਡੇ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਜਿਹੜੇ ਰੁੱਸ ਕੇ ਗਏ ਨੇ ਜਾਂ ਕਿਸੇ ਕਾਰਨ ਕਰਕੇ ਪਾਰਟੀ ਛੱਡ ਕੇ ਗਏ ਨੇ, ਵੀ ਵਾਪਸ ਆਓ, ਆਪਾਂ ਪੰਜਾਬ ਦੀ ਮਾਂ ਪਾਰਟੀ Akali Dal ਦੇ ਵਿੱਚ ਪੰਜਾਬ ਦੀਆਂ ਸਮੱਸਿਆਵਾਂ ਹੱਲ ਕਰੀਏ ਰਲ ਕੇ, ਪੰਜਾਬ ਨੂੰ ਅੱਗੇ ਵਧਾਈਏ ਰਲ ਕੇ, ਪੰਜਾਬ 'ਚ ਸ਼ਾਂਤੀ ਲੈ ਕੇ ਆਈਏ। ਪੰਜਾਬ ਅੱਜ ਇਹ ਹਾਲਾਤ ਬਣਾਤੇ ਇਹਨਾਂ ਨੇ ਵੀ ਪੰਜਾਬ ਦੇ ਲੋਕ ਮੂੰਹ ਹਨੇਰੇ ਸੈਰ ਕਰਨ ਵੀ ਨਹੀਂ ਜਾ ਸਕਦੇ, ਜੇ ਕੋਈ ਸੈਰ ਕਰਨ ਜਾਂਦਾ ਉਹ ਵੀ ਲੁੱਟ ਲਿਆ ਜਾਂਦਾ ਵਾ। ਆਹ ਹਾਲਾਤ ਪੰਜਾਬ ਦੇ ਅੱਜ ਬਣਾਏ ਨੇ ਇਸ ਆਮ ਆਦਮੀ ਪਾਰਟੀ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਕੱਢਣ ਦੇ ਲਈ ਸਾਨੂੰ ਇਕਜੁੱਟ ਹੋਣਾ ਪਊਗਾ ਤੇ ਸਾਰਿਆਂ ਨੂੰ ਮੇਰਾ ਸੱਦਾ ਵੀ ਸਾਰੇ ਆਓ ਰਲ ਕੇ।
ਸੋ ਇਹ ਸਨ ਉਮੀਦਵਾਰ Ranjit Singh Dhillon, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਪਾਰਟੀ ਦੇ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਨੂੰ ਜਨਤਾ ਤੱਕ ਪਹੁੰਚਾਉਣਗੇ। ਹਾਲੇ ਉਹ ਇਸ ਬਾਰੇ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੋ ਜਨਤਕ ਮੁੱਦੇ ਨੇ, ਜੋ ਲੁਧਿਆਣਾ ਦੀਆਂ ਪ੍ਰੋਬਲਮਸ ਨੇ, ਉਸ ਨੂੰ ਹੱਲ ਕਰਨ ਦੇ ਲਈ ਉਹ ਲਗਾਤਾਰ ਯਤਨ ਕਰਨਗੇ। ਔਰ ਉਹਨਾਂ ਨੇ ਜਿੱਤ ਦਾ ਜਿਹੜਾ ਦਾਅਵਾ ਵੀ ਪੇਸ਼ ਕੀਤਾ ਔਰ ਕਿਹਾ ਕਿ ਰੁੱਸੇ ਜਿਹੜੇ ਵਰਕਰ ਹੈਗੇ ਉਹਨਾਂ ਨੂੰ ਵੀ ਮਨਾਉਣ ਦੀ ਕਵਾਇਦ ਜਿਹੜੀ ਆ ਉਹ ਸ਼ੁਰੂ ਕੀਤੀ ਜਾਵੇਗੀ ਤਾਂ ਕਿ ਉਹ ਪਾਰਟੀ ਦੇ ਵਿੱਚ ਵਾਪਸ ਆ ਸਕਣ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.